ਝਲਕਦਾ ਸੀ ਨੂਰ ਹੋ ਹੋ, ਬੜਾ ਝਲਕਦਾ ਸੀ ਨੂਰ, ਸ਼ਹਿਨਸ਼ਾਹੀ ਦਿਸਿਆ। ਰਾਤੀ ਚੰਨ ਵਿੱਚੋਂ ਮਾਏ ਮੈਨੂੰ ਸਾਈਂ ਦਿਸਿਆ। ਹੋ ਰਾਤੀ ਚੰਨ ਵਿੱਚੋਂ ਮਾਏ ਮੈਨੂੰ ਸਾਈਂ ਦਿਸਿਆ। ਤਾਰਿਆਂ ਨੂੰ ਵੀ ਰਾਤੀ ਪੂਰਾ ਸਰੂਰ ਸੀ, ਤਾਰਿਆਂ ਨੂੰ ਵੀ ਰਾਤੀ ਪੂਰਾ ਸਰੂਰ ਸੀ। ਚੰਨ ਨੂੰ ਵੀ ਮਾਏ ਰਾਤੀ ਪੂਰਾ ਗਰੂਰ ਸੀ। ਚੰਨ ਨੂੰ ਵੀ ਮਾਏ ਰਾਤੀ ਪੂਰਾ ਗਰੂਰ ਸੀ। ਝਲਕਦਾ ਸੀ ਨੂਰ ਹੋ, ਝਲਕਦਾ ਸੀ ਨੂਰ, ਸ਼ਹਿਨਸ਼ਾਹੀ ਦਿਸਿਆ। ਰਾਤੀ ਚੰਨ ਵਿੱਚੋਂ ਮਾਏ ਮੈਨੂੰ ਸਾਈਂ ਦਿਸਿਆ। ਰਾਤੀ ਚੰਨ ਵਿੱਚੋਂ ਮਾਏ ਮੈਨੂੰ ਸਾਈਂ ਦਿਸਿਆ। ਅਰਸ਼ ਰੁਸ਼ਨਾਤਾ ਸੀ ਉਹਦੀ ਮਹਿਕ ਨੇ, ਅਰਸ਼ ਰੁਸ਼ਨਾਤਾ ਸੀ ਉਹਦੀ ਮਹਿਕ ਨੇ, ਭਰੀ ਸੀ ਗਵਾਹੀ ਕਾਇਨਾਤ ਦੀ ਚਹਿਕ ਨੇ। ਮਾਏ ਭਰੀ ਸੀ ਗਵਾਹੀ ਕਾਇਨਾਤ ਦੀ ਚਹਿਕ ਨੇ। ਅੰਬਰ ਰੁਸ਼ਨਾਤਾ ਹੋ, ਅੰਬਰ ਰੁਸ਼ਨਾਇਆ, ਹਰ ਪਾਸੇ ਜਨੂਨ ਦਿਸਿਆ। ਰਾਤੀ ਚੰਨ ਵਿੱਚੋਂ ਮਾਏ ਮੈਨੂੰ ਸਾਈਂ ਦਿਸਿਆ। ਹੋ ਰਾਤੀ ਚੰਨ ਵਿੱਚੋਂ ਮਾਏ ਮੈਨੂੰ ਸਾਈਂ ਦਿਸਿਆ। ਇਲਾਹੀ ਰਜ਼ਾ ਵਾਲੀ ਉਹਦੀ ਮੌਜ ਹਵਲੀ ਸੀ, ਇਲਾਹੀ ਰਜ਼ਾ ਵਾਲੀ ਉਹਦੀ ਮੌਜ ਹਵਲੀ ਸੀ। ਰਮਜ਼ਾਂ ਪਛਾਣਦੀ ਮਾਏ ਨਿਗਾਹ ਸਵੱਲੀ ਸੀ। ਹੋ ਰਮਜ਼ਾਂ ਪਛਾਣਦੀ ਮਾਏ ਨਿਗਾਹ ਸਵੱਲੀ ਸੀ। ਬੜਾ ਅਦਭੁਤ ਨਜ਼ਾਰਾ ਹੋ, ਬੜਾ ਅਦਭੁਤ ਨਜ਼ਾਰਾ, ਹਰ ਪਾਸੇ ਸਕੂਨ ਰਿਸਿਆ। ਰਾਤੀਂ ਚੰਨ ਵਿੱਚੋਂ ਮਾਏ ਮੈਨੂੰ ਸਾਈਂ ਦਿਸਿਆ। ਹੋ ਰਾਤੀਂ ਚੰਨ ਵਿੱਚੋਂ ਮਾਏ ਅਮਨ ਸਾਈਂ ਦਿਸਿਆ। ਹੋ ਰਾਤੀਂ ਚੰਨ ਵਿੱਚੋਂ ਮਾਏ ਅਮਨ ਸਾਈਂ ਦਿਸਿਆ। ਹੋ ਰਾਤੀਂ ਚੰਨ ਵਿੱਚੋਂ ਮਾਏ ਅਮਨ ਸਾਈਂ ਦਿਸਿਆ। ਕਰਕੇ ਦੀਦਾਰ, ਕਰਕੇ ਦੀਦਾਰ ਉਹਨੂੰ ਸਲਾਮ ਕੀਤਾ ਸੀ। ਰੂਹ ਨੇ ਵੀ ਮਾਏ ਝੁਕ ਕੇ ਸਲਾਮ ਕੀਤਾ ਸੀ। ਹੋ ਰੂਹ ਨੇ ਵੀ ਮਾਏ ਝੁਕ ਕੇ ਸਲਾਮ ਕੀਤਾ ਸੀ। ਦੇ ਗਿਆ ਜੰਨਤ ਦੇ ਹੁਲਾਰੇ ਹੋ, ਦੇ ਗਿਆ ਜੰਨਤ ਦੇ ਹੁਲਾਰੇ, ਫਿਰੇ ਸਤਨਾਮ ਲਿਸਿਆ। ਰਾਤੀਂ ਚੰਨ ਵਿੱਚੋਂ ਮਾਏ ਮੈਨੂੰ ਸਾਈਂ ਦਿਸਿਆ। ਰਾਤੀਂ ਚੰਨ ਵਿੱਚੋਂ ਮਾਏ ਮੈਨੂੰ ਸਾਈਂ ਦਿਸਿਆ। ਹੋ ਰਾਤੀਂ ਚੰਨ ਵਿੱਚੋਂ ਮਾਏ ਅਮਨ ਸਾਈਂ ਦਿਸਿਆ। ਬੜੇ ਸਜਦੇ ਕਰਦੇ ਸੀ ਗੁਲਾਮ ਸਾਈਂ ਦੇ, ਬੜੇ ਸਜਦੇ ਕਰਦੇ ਸੀ ਗੁਲਾਮ ਸਾਈਂ ਦੇ। ਧੁਰ ਤੋਂ ਆਉਂਦੇ ਸੀ ਮਾਏ ਪੈਗਾਮ ਸਾਈਂ ਦੇ। ਧੁਰ ਤੋਂ ਆਉਂਦੇ ਸੀ ਮਾਏ ਪੈਗਾਮ ਸਾਈਂ ਦੇ। ਬੜੇ ਸਜਦੇ ਕਰਦੇ ਸੀ ਗੁਲਾਮ ਸਾਈਂ ਦੇ। ਧੁਰ ਤੋਂ ਆਉਂਦੇ ਸੀ ਮਾਏ ਪੈਗਾਮ ਸਾਈਂ ਦੇ। ਧੁਰ ਤੋਂ ਆਉਂਦੇ ਸੀ ਮਾਏ ਪੈਗਾਮ ਸਾਈਂ ਦੇ। ਉਹਦੇ ਨਾਮ ਵਾਲਾ ਰੰਗ ਹੋ, ਉਹਦੇ ਨਾਮ ਵਾਲਾ ਰੰਗ ਦਿਲ ਵਿੱਚ ਵਸਿਆ। ਰਾਤੀਂ ਚੰਨ ਵਿੱਚੋਂ ਮਾਏ ਮੈਨੂੰ ਸਾਈਂ ਦਿਸਿਆ। ਰਾਤੀਂ ਚੰਨ ਵਿੱਚੋਂ ਮਾਏ ਅਮਨ ਸਾਈਂ ਦਿਸਿਆ। ਹੋ ਰਾਤੀਂ ਚੰਨ ਵਿੱਚੋਂ ਮਾਏ ਮੇਰਾ ਸਾਈਂ ਦਿਸਿਆ। ਰਾਤੀਂ ਚੰਨ ਵਿੱਚੋਂ ਮਾਏ ਅਮਨ ਸਾਈਂ ਦਿਸਿਆ, ਮੇਰਾ ਸਾਈਂ ਦਿਸਿਆ, ਹੋ ਮੇਰਾ ਬਾਬਾ ਦਿਸਿਆ।